ਉਹ ਵੇਖੋ ਕਿੱਥੇ ਵੜੀ ਜੇ ਟਾਹਲੀ ਦੇ ਪਿੱਛੇ, ਲੱਗਣ ਡਈ ਜਿੱਦਾਂ ਟਾਹਲੀ ਹੁੰਦੀ ਆ।
ਇਹ ਤੁਹਾਡੇ ਤੋਂ ਵੀ ਜ਼ਿਆਦਾ ਕਾਲੇ ਆ।
ਚੱਲੀਏ ਫਿਰ, ਆਜੋ। ਲੱਗੇ ਨੇ ਸਾਡੇ ਲਈ ਹੁਣ ਕੇਕ ਲਿਆਉਣ, ਵਿਚਾਰੇ ਇੰਨੀ ਸੇਵਾ ਕਰਨ ਦੇ, ਆਪ ਵੀ ਪ੍ਰਾਹੁਣੇ ਆਏ ਆ ਤੇ ਸਾਡੀ ਵੀ ਏਦਾਂ ਨਾ ਕਰੋ ਵੀ। ਹਾਂਜੀ, ਮਾੜੀ ਜੀ ਫੋਟੋ ਖਿੱਚ ਲਈ। ਮੇਰਾ ਤਾਂ ਰਹਿ ਗਿਆ ਉਹ। ਜਲਦੀ ਜਲਦੀ ਭਾਜੀ ਪੈਕਿੰਗ ਕਰ ਦਿਓ, ਮੈਂ ਲੇਟ ਹੋਣ ਡਈ ਆ। ਚਲੋ ਚਲੋ, ਛੇਤੀ ਕਰੋ, ਮੈਂ ਲੇਟ ਹੋ ਜਾਣਾ।
ਆਪਣਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਆਪਣਾ।
ਆਪਣਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲ ਆ।
ਤੇ ਉਹ ਸਾਡੀ ਮੰਮੀ ਜਿਹੜੇ ਨਾ, ਉਹਨੂੰ ਠੰਡ ਬਹੁਤ ਲੱਗਣ ਡਈ ਸਾਡੀ ਮੰਮੀ ਨੂੰ। ਮੰਮੀ ਸਾਡੀ ਨੂੰ ਇੰਨੀ ਕੁ ਜ਼ਿਆਦਾ ਠੰਡ ਲੱਗਦੀ ਹੈ ਨਾ, ਤਾਂ ਕਰਕੇ ਵਿਚਾਰੀ ਧੁੱਪੇ ਬੈਠੀ ਹੈ। ਤੇ ਪਾਵਰ ਇੱਥੇ ਸੁੱਤਾ ਤੇ ਮੱਲੀ ਸਾਹਿਬ ਬਹੂ ਤੇ ਰਬਾਬ ਨੂੰ ਵੀ ਮਿਲ ਲਓ, ਸਾਰਿਆਂ ਨੂੰ ਮਿਲ ਲਓ। ਲਓ ਜੀ, ਇੱਥੇ ਪਹੁੰਚ ਗਏ ਹਾਂ, ਹੁਣ ਇੱਥੋਂ ਗਿਫਟ ਪੈਕ ਕਰਵਾ ਲਈਏ।
ਹਾਂ।
ਤੇ ਸੋਹਣੇ ਸੋਹਣੇ ਗਿਫਟਸ ਲੈ ਕੇ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਇੱਥੇ। ਜਲਦੀ ਜਲਦੀ ਭਾਜੀ ਪੈਕਿੰਗ ਕਰ ਦਿਓ, ਮੈਂ ਲੇਟ ਹੋਣ ਡਈ ਆ।
ਅੱਛਾ
ਬਰਥਡੇ ਤੇ ਜਾਣਾ ਨਾ।
ਅੱਛਾ ਅੱਛਾ।
ਵੇਟ ਹੋਣ ਡਈ ਉੱਥੇ।
ਕੋਈ ਗੱਲ ਨਹੀਂ।
ਅੱਛਾ, ਇਹ ਬਰਥਡੇ
ਸਰ, ਤੁਸੀਂ ਸਰ ਪਹਿਲੇ ਆਏ ਤਾਂ ਅਸੀਂ ਪਹਿਲੇ ਕਰ ਦੇਣਾ ਸੀ।
ਬੇਟੀ ਦਾ ਬਰਥਡੇ ਆ, ਮੇਰੀ ਫਰੈਂਡ ਦੀ ਹੈ ਬੇਟੀ, ਤੇ ਉਹਦੇ ਵਾਸਤੇ ਗਿਫਟ ਖੜਨਾ। ਹਾਂਜੀ।
ਅੱਛਾ ਅੱਛਾ।
ਤੇ ਮੈਂ ਕਿਹਾ ਚਲੋ ਇੱਕ ਗਿਫਟ ਕੀ ਦੇਣਾ, ਦੋ ਦੇ ਦਿੰਨੇ ਆ, ਖੁਸ਼ ਹੋ ਜੂਗੀ।
ਹਾਂ, ਇਹ ਤਾਂ ਹੈ, ਬੱਚੇ ਦੀ ਖੁਸ਼ੀ ਲੈਣੀ ਚਾਹੀਦੀ ਆ।
ਹਾਂਜੀ।
ਭਾਜੀ ਕਿਹੜਾ ਥੱਲਾਂ ਤੇ ਚੱਲਣ ਡਿਆ ਹੁਣ, ਆਪਣੇ ਹਿਸਾਬ ਨਾਲ ਕਰੋ।
ਕਲਾਸ।
ਭਾਜੀ ਸਵੇਰ ਦਾ ਇਹ ਚੱਲਣ ਦਾ ਇਦਾਂ ਹੀ।
ਉਹੀ ਨਾ ਲੈਂਡਰ ਉਹ ਹੋਇਆ ਹੁਣ।
ਬੈਟਰੀ ਡੈਡ ਹੋ ਗਈ ਅੱਜ ਪਹਿਲੇ ਹੀ। ਅੱਜ ਤਾਰ ਟੁੱਟ ਗਈ ਨਾ ਕੇਬਲ ਦੀ ਇੱਧਰੋਂ, ਉਹ ਦੋ ਸੌ ਮੀਟਰ ਤਾਰ ਪਾ ਗਏ ਤੇ ਬਾਹਾਂ ਦੀ ਬੱਸ ਹੋ ਗਈ ਆ।
ਚਲੋ ਗਿਫਟ ਲੈ ਲਈਏ ਫਿਰ ਚੱਲਦੇ ਹਾਂ।
ਕੁੜੀ ਹੋ ਗਈ ਆ ਤਿਆਰ, ਕਿੱਥੇ ਚੱਲੀ ਆ?
ਅੱਜ ਮੈਂ ਚੱਲੀ ਆ ਬਰਥਡੇ ਪਾਰਟੀ।
ਅੱਛਾ, ਤੂੰ ਵੀ ਚੱਲਿਆ ਪੁੱਤ?
ਨਹੀਂ, ਇਹਨੂੰ ਨਹੀਂ ਹੁਣ। ਵੈਸੇ ਆਖਿਆ ਗਿਆ ਵਾ ਵੀ ਇਹਨੂੰ ਨਾਲ ਲੈ ਕੇ ਆਇਓ, ਪਰ ਮੇਰੇ ਕੋਲ ਲੈ ਕੇ ਜਾਈ ਨਹੀਂ ਜਾਣੀ।
ਅੱਛਾ।
ਇਹ ਚੀਜ਼ ਹੈ ਨਾ, ਇਕੱਲੇ ਹੀ ਜਾਣਾ। ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome back to my YouTube channel ਜਿਸ ਦਾ ਨਾਮ ਮਿਸਟਰ ਮਿਸਿਸ ਮੱਲੀ। ਤੇ ਵਲੌਗ ਮੈਂ ਸਟਾਰਟ ਕਰ ਦਿੱਤਾ। ਅੱਜ ਹੈ ਮੇਰੀ ਫਰੈਂਡ ਦੀ ਬੇਟੀ ਦੀ ਬਰਥਡੇ ਪਾਰਟੀ। ਪਹਿਲਾਂ ਗਏ ਹਾਂ, ਤੁਹਾਨੂੰ ਵਿਖਾਇਆ ਗਿਫਟ ਲੈਣ। ਗਿਫਟ ਮੈਂ ਲਿਆ ਚੁੱਕੀ ਹਾਂ, ਹੁਣ ਮੈਂ ਰੈਡੀ ਹੋ ਗਈ ਹਾਂ। ਮੈਂ ਜਲਦੀ ਜਲਦੀ ਰੈਡੀ ਹੋ ਕੇ ਤੁਹਾਨੂੰ ਆਪਣੀ ਲੁੱਕ ਦਿਖਾਉਣੀ ਆ। ਮੇਰੀਆਂ ਫਰੈਂਡਸ ਆ ਚੁ- ਆ ਗਈਆਂ ਨੇ, ਲੇਟ ਹੋ ਗਈਆਂ ਤੇ ਹੁਣ ਅਸੀਂ ਜਾਣਾ ਵਾ। ਆਪਾਂ ਹੋ ਗਏ ਰੈਡੀ, ਲੁੱਕ ਰੈਡੀ ਹੋ ਗਈ, ਹੁਣ ਅਸੀਂ ਚੱਲੇ।
ਹੂੰ ਲੁੱਕ ਰੈਡੀ ਕੀ ਹੁੰਦੀ ਆ?
ਫਰੈਂਡਸ ਮੇਰੀਆਂ ਆ ਗਈਆਂ ਨੇ, ਟਾਈਮ ਹੋ ਗਿਆ ਜੇ ਚਾਰ ਵਜੇ ਦਾ ਤੇ ਵਿਚਾਰੀਆਂ ਪਹੁੰਚੀਆਂ ਨੇ ਹੁਣ ਡਿਊਟੀ ਤੋਂ। ਤੇ ਹੁਣ ਅਸੀਂ ਸਾਰੇ ਚੱਲਦੇ ਆ ਰਲ ਮਿਲ ਕੇ ਤੇ ਕੇਕ ਖਾ ਕੇ ਨਾਲ ਪਕੌੜੇ। ਚੱਲੀਏ।
ਹੂੰ।
ਸਾਰੀ ਮੇਰੀ ਪਲਟਨ ਜਿਹੜੀ ਹੈ ਨਾ, ਪਲਟਨ, ਇਹਨੂੰ ਸਾਰੀ ਨੂੰ ਮੈਂ ਨਾਲ ਲੈ ਕੇ ਚੱਲੀ ਆ। ਇਹ ਸਾਰੇ ਪਲਟਨ ਨਾਲ ਚੱਲੀ। ਲਓ ਜੀ, ਆਪਾਂ ਤਿਆਰ ਹੋ ਗਏ ਆ ਤੇ ਚਲੋ ਇਹਨੂੰ ਸਟਾਰਟ ਕਰੋਗੇ। ਇਹ ਮੈਂ ਥੋੜਾ ਕਰਨੀ। ਆਹ ਵੇਖੋ ਕਿੱਡੀਆਂ ਸੋਹਣੀਆਂ ਸੋਹਣੀਆਂ ਬਣ ਕੇ ਆਈਆਂ ਸਾਰੀਆਂ। ਇਹ ਮੈਂ ਸਾਰਿਆਂ ਨੂੰ ਇੱਥੇ ਹੀ ਬੁਲਾ ਲਿਆ, ਮੈਂ ਕਿਹਾ ਇੱਥੋਂ ਹੀ ਚੱਲਦੇ ਆ।
ਤੇ ਹੁਣ ਅਸੀਂ ਚੱਲੀਏ ਤੇ ਰਸਤੇ 'ਚ ਜਾ ਕੇ ਵਲੌਗ ਕੰਟੀਨਿਊ ਕਰਦੇ। ਸਕੂਟਰੀਆਂ ਦੇ ਪਿੱਛੇ ਸਕੂਟਰੀ, ਸਕੂਟਰੀ ਦੇ ਪਿੱਛੇ ਸਕੂਟਰੀ ਜਾਣੀ ਆ ਤੇ ਤੁਹਾਨੂੰ ਉੱਥੇ ਜਾ ਕੇ ਪੂਰਾ ਇੰਜੋਇਮੈਂਟ ਮਿਲੂਗਾ ਕਿਉਂਕਿ ਅੱਜ ਸਾਰੇ ਫਰੈਂਡਸ ਇਕੱਠੇ ਹੋਏ ਆ। ਉਹ ਵੇਖੋ ਬੋਲੀਆਂ, ਆਏ ਹਾਏ, ਦੋ ਸਕੂਟਰੀਆਂ ਹੀ ਮਗਰ ਲਾਈਆਂ ਵਾ। ਵੇਖਿਆ ਮੇਰੇ ਪਿੰਡ ਹੀ ਬੜਾ ਦੂਰ ਆ, ਕਰਦਾ ਕੀ ਮਸਾਂ ਹੀ ਪਹੁੰਚਣ ਦੇ ਅਸੀਂ ਤੇ ਹਨਾ। ਕਿੰਨਾ ਸੋਹਣਾ ਬਣਾਇਆ ਹੋਵੇ ਤੇ ਸਰ ਵੀ ਹੈਗੇ ਜਿਹੜੇ ਨਹੀਂ ਆਉਂਦੇ। ਤੇ ਬਾਕੀ ਚਲੋ ਤੁਹਾਨੂੰ ਬਰਥਡੇ ਪਾਰਟੀ ਤੇ ਜਾ ਕੇ ਮਿਲਦੇ ਆ। ਇਹਦਾ ਕੰਮ ਹੀ ਇਹਨੂੰ ਮੈਂ ਬੜੀ ਵਾਰੀ ਸਮਝਾਇਆ।
ਹਾਂ।
ਉੱਤਰ ਦੀ ਆਈ ਨਾ ਕੋਈ ਉਹਦਾ ਮੈਂ ਕਰ ਲਿਆ।
ਨਹੀਂ, ਤੁਸੀਂ ਚਾਹੇ ਨਾ WhatsApp ਤੇ ਪਰਸਨਲ WhatsApp ਤੇ ਮੈਡਮ ਨੂੰ ਮੈਸੇਜ ਕਰ ਦਿਆ ਕਰੋ। ਕਿਉਂਕਿ ਮੈਡਮ ਨੂੰ ਪਤਾ ਤਾਂ ਹੋਏ।
ਮਿਸਟੇਕਾਂ, you know mistake ਕਰਦੀਆਂ ਨਹੀਂ ਇਹਨਾਂ ਨੂੰ ਗਲਤੀ ਹੁੰਦੀ। ਭੁੱਖ ਲੱਗੀ ਆ ਤੇ ਹੁਣ ਚਾਹ ਵੀ ਦੇ ਦੇ ਉਹਨੂੰ ਕਿ ਨਹੀਂ?
ਚਾਹ ਪੀਣੀ ਤੁਸੀਂ?
ਤੇ ਆਹ ਸਾਬਣ ਤੇ ਲਾਇਆ ਪਹਿਲਾਂ, ਲਾਇਆ ਜਿਹੜਾ ਮੱਥੇ ਤੇ।
ਚਾਹ ਤੁਸੀਂ ਪੀਣੀ? ਦੱਸਿਆ ਨੀ ਤੁਸੀਂ ਵੀ ਚਾਹ ਪੀਣੀ, ਬਣਾ ਦੇ।
ਭੁੱਖ ਲੱਗੀ ਆ।
ਪੀਣੀ ਹੈ ਚਾਹ?
ਹੁਣ ਭੁੱਖ ਲੱਗੀ ਆ।
ਕੁਛ ਨਹੀਂ, ਮੈਂ ਤਾਂ ਇੱਦਾਂ ਹੀ ਬੁਲਾਇਆ ਤੇ ਆਪੇ ਘਰ ਵੇਖਣ ਆਉਣਾ ਤੇ ਮੈਂ ਕਿਹਾ ਘਰ ਵੇਖ ਲਓ ਆ ਕੇ ਬਸ। ਹਾਏ ਸਭ ਨਹੀਂ ਪੀਣੀ ਚਾਹ?
ਨਹੀਂ ਨਹੀਂ, ਮੇਰੀ ਗੱਲ ਸੁਣ, ਤੂੰ ਨਾ ਦੇ ਸਾਨੂੰ ਚਾਹ, ਚੱਲ ਠੀਕ ਆ।
ਮੈਂ ਬਣਾ ਦਿੰਦੀ।
ਨਾ ਦੇ ਤੂੰ, ਅਸੀਂ ਫੋਕੇ ਅਸੀਂ ਏਦਾਂ ਹੀ ਚੱਲ ਜਾਂਦੇ।
ਏਦਾਂ ਕਰੋ, ਪਰੌਣੇ ਬਾਹਰ ਬਿਠਾ ਲਓ, ਦਸ ਮਿੰਟ ਹਾਂ ਦੇ ਦੋ, ਅਸੀਂ ਆਪੇ ਹੀ ਕਰ ਲਈ ਫੋਨ ਨਾਲ।
ਚਾਹ ਚੂ ਇਹਨਾਂ ਨੂੰ ਰਹਿਣ ਦੇ, ਪਿੰਡ ਚ ਫੋਨ ਕਰਕੇ ਦਾਈ ਨੂੰ ਬੁਲਾ ਇਹਨਾਂ ਨੂੰ।
ਲੈ। ਚਾਹ ਨਹੀਂ ਦੇਣ ਦੀ, ਵੇਖ ਲਓ ਗਾਈਜ਼, ਆਹ ਹਾਲ ਜੇ। ਦਊਗੇ ਨਹੀਂ ਚਾਹ? ਨਹੀਂ ਤਾਂ ਚੱਲ ਗਏ।
ਅਸੀਂ ਤਾਂ ਥੱਕ ਗਏ ਆ ਹੁੰਦੇ।
ਹਾਂ, ਭੂਤ ਨਾ ਆਇਆ ਇਹਨਾਂ ਦਾ ਹਨਾ।
ਪੁਦੀਨੇ ਦੀ ਇੱਕ ਗੁੱਛੀ ਬਣਾ ਕੇ ਖੜ।
ਓਏ ਓਏ, ਚੋਰੀ।
ਨਹੀਂ ਖਿਲ ਰਿਹਾ ਹੀ ਇੱਕ ਨਹੀਂ।
ਤੇ ਧਨੀਆ ਨਹੀਂ ਇਹਨੇ ਬੀਜਿਆ? ਧਨੀਆ ਦੀ
ਧਨੀਆ ਹੁੰਦਾ।
ਧਨੀਆ ਆਪਾਂ ਬੀਜਿਆ ਆ, ਇਹਨਾਂ ਸਬਜੀ ਸਬਜੀ ਲਾਈ ਆ।
ਬਾਥੂ ਇਹਨਾਂ ਵਾਲਾ ਉਹਨੂੰ ਬੰਦ ਕੀਤਾ ਹੈ।
ਕੁੱਤਾ ਵੀ ਹੈਗਾ ਈ ਉਹ।
ਹਾਏ, ਇਹਨੂੰ ਅੰਦਰ ਰੋਕਿਆ ਵਾ, ਵੇਖਾਂ ਭਲਾ।
ਜਾ ਨੀ ਭੈਣਾ।
ਨਹੀਂ ਮਾੜਾ।
ਖੋਲੀ ਨਾ।
ਵੇਖੀਏ ਭਲਾ।
ਹਾਏ ਦੀਦੀ, ਨਾ ਵੱਡਾ ਬੜਾ ਸ਼ੇਰ ਜਿੰਨਾ ਹੀ।
ਵਾਕਈ ਉਂਤਰਾ ਜਿਹਾ ਹੀ ਉਹ। ਹਾਈ, ਤੇਰੇ ਨਾਲ ਸ਼ਰਾਰਤੀ, ਤੇਰੇ ਨਾਲ ਸ਼ਰਾਰਤੀ ਦੇਖਦਾ ਵਾ।
ਨਹੀਂ, ਸਾਗ ਕਿਤੇ ਲੱਭ ਲਈ ਤੇ ਬਾਥੂ ਆ ਲੈ।
ਮੈਂ ਤੇ ਉਹ ਕਹਿੰਦੀ ਵੀ ਬਾਥੂ ਬੜਾ ਹੀ ਉਹ।
ਅੰਦਰ ਹੀ ਆਉਣਾ ਤੈਨੂੰ ਖਾਣਾ ਉਹਨੇ ਨੂੰ।
ਬਾਥੂ ਵੈਸਾ ਆ ਗਏ ਜ਼ਿਆਦਾ ਸਾਗ ਦਾ ਚਲਾਈ ਦਾ ਬਣ ਜਾਂਦਾ ਵਾ।
ਸਾਡੇ ਉੱਥੇ ਬੜਾ ਹੋਇਆ ਜੇ ਉਹ ਜਿਹੜੀ ਚਲਾਈ ਨਹੀਂ ਹੁੰਦੀ।
ਆਏ ਬਾਥੂ ਵੇਲਾ ਕਿੰਨਾ ਹੀ ਆ।
ਉਹ ਵੀਰੇ, ਵੀਰੇ ਚੁੱਪ ਕਰ ਵੀਰੇ। ਗਾਇਸ ਵੀਰੇ, ਗਾਇਸ ਵੀਰੇ ਚੁੱਪ ਕਰ। ਇਹ ਕੀ ਅੱਜ ਕੀ ਲੜਾਈ? ਚਲਾ ਜਾऊं कभी ना लौट के ले।
ਚਾਉਣਾ ਨਾ ਗਾਈਆਂ
ਇਹ ਕਿਉਂ ਇਹ ਵੇਖ ਲਓ, ਆਹ ਹਾਲ ਜੇ। ਇੱਧਰ ਵੇਖ ਰਹੇ ਅੰਦਰ ਦੀਆਂ ਗਾਈਆਂ, ਗਾਈਆਂ ਵੇਖੇ।
ਕਿਹੜੀ ਬਣਾਈ ਆ?
ਇੱਧਰ
ਪੈਂਤੀ ਹਜ਼ਾਰ ਦੀ ਲਈ ਇਹਨੇ। ਉਹ ਸਭ ਸੇਵਾ ਕਰਕੇ ਰਹਿ ਗਈ ਆ। ਆਹ ਵੀ ਪੱਚੀ ਲੀਟਰ ਦੁੱਧ ਦੀ ਆ, ਪੈਂਤੀ ਹਜ਼ਾਰ ਦੀ ਲਈ ਤੇ ਨਾਲ ਸੇਵਾ ਕਰਕੇ
ਇੱਕ ਉਹ ਬੈਠਾ ਜੇ।
ਕੁੱਤੇ ਨਾਲ ਬੜੇ ਰੱਖੇ ਈ ਉਹ।
ਇਹ ਸਾਡੀ ਹਵੇਲੀ ਵੇਖੋ ਇੱ- ਇੱਧਰ ਫੇਰ ਕੀ ਵੇਖਣ ਡੇ ਜੀ? ਸਾਰੇ ਆਪਣੇ ਆਪਣੇ ਫੋਨਾਂ ਤੇ ਲੱਗੇ ਆ, ਕੋਈ ਘੁੰਮਣ ਡਿਆ ਵਾ, ਕੋਈ ਕੁਛ ਕਰਨ ਡਿਆ।
ਇੱਥੇ ਉਹਨੇ ਬੀਜਿਆ ਨਹੀਂ।
ਆਹ ਸਾਈਕਲ ਲਿਆ, ਮੈਂ ਸਾਈਕਲ ਤੇ ਮੜ ਜਾਊ, ਪਰ ਮੇਰੇ ਕੋਲ ਚੜਿਆ ਨਹੀਂ ਜਾਣਾ। ਇੱਕ ਵੇਖਿਆ ਪਿਛਲੀ ਵਾਰ ਇੱਥੋਂ ਦੀ, ਪਿਛਲੇ ਜ਼ਮਾਨੇ 'ਚ, ਪਿਛਲੀ ਵਾਰੀ ਨਹੀਂ, ਜਦੋਂ ਨਿੱਕੇ ਹੁੰਦੇ ਸੀ ਤਾਂ ਇੱਥੋਂ ਦੀ ਸਾਈਕਲ ਚਲਾਉਂਦੇ ਹੁੰਦੇ ਆ, ਹਨਾ? ਏਦਾਂ ਕਰਦੇ ਹੁੰਦੇ ਆ। ਬੈਠਾ ਜਾਊਗਾ।
ਲੈ ਉਹਨੂੰ ਸੈ ਸੈ
ਖੋਲੇ ਨੂੰ ਖਲੋ ਜਾ ਇੱਕ ਮਿੰਟ, ਇੱਕ ਮਿੰਟ ਖਲੋ ਜਾ। ਇਹ ਜ਼ਿਆਦਾ ਹੀ ਉੱਚਾ ਨਹੀਂ ਹੈ? ਉਧਰ ਨੂੰ ਚਲਾ ਕੇ ਆਉਂਦੇ ਹਨਾ।
ਲਾਇਆ ਉਹ ਡੇਰੇ।
ਜਾ ਜਾ ਤੁਹਾਨੂੰ ਸੀਟ ਨਹੀਂ ਵੀ ਕਰਾਂ ਜਾ ਜਾ
ਡੇਰੇ
ਲੈ।
ਹੋ ਗਈ।
ਇਹ ਦੂਰ ਤੇ ਇਹਨਾਂ ਨੂੰ
ਹਾਂ, ਕੀ ਚੀਜ਼ ਆ?
ਇਹ ਫਲਾਵਰ ਵਾਲਾ ਹੀ ਬੂਟਾ, ਇਹ ਫਰੂਟ ਲੱਗਦਾ ਵਾ, ਨਾਂ ਨਹੀਂ ਆਉਣ ਡਿਆ ਮੈਨੂੰ। ਸਾਹਮਣੇ ਦੱਸਿਆ ਸੀ।
ਉਹ ਵਿੱਚ ਰਹਿ ਲੈਣਗੇ।
ਸਾਈਕਲ ਚਲਾ ਲਈਏ।
ਮੈਨੂੰ ਨਹੀਂ ਪਤਾ ਵਿੱਚ ਕੁਝ ਵਾਲਾ।
ਉਹ ਛੋਟੀ ਲੈਣ ਦੇ ਤੁਸੀਂ ਆਪਣੀ ਕਮਰੇ ਚ ਲਾ ਲਓ। ਨਿਸ਼ਾ ਦੀਦੀ, ਹੁਣ ਹਿੱਸੇ ਵਾਲੀ ਗੱਲ ਕਿਉਂ ਚੰਗਾ।
ਕਹਿੰਨੀ ਮੈਂ ਕਿ ਸੋਚੀ, ਮੈਂ ਕਹਿਣ ਤੇ ਨਹੀਂ, ਤੇਰੇ ਤੱਕ ਨਹੀਂ ਪਹੁੰਚੀ ਹਜੇ। ਆ ਹੁਣ ਤਾਂ ਬਹਿ ਕੇ ਤੇ ਉਤਰਿਆ ਨਹੀਂ ਜਾਣਾ। ਹੁਣ ਤਾਂ ਮੈਂ ਬਹਿ ਕੇ ਤੇ ਉਤਰਿਆ ਨਹੀਂ ਜਾਣਾ ਬੜਾ ਚਲਾ।
ਰਿੰਮੀ ਦੀਦੀ ਕਹਿੰਦੀ ਹੁਣ ਬਹਿ ਕੇ ਤੇ ਉਤਰੇ ਜਾਣਾ।
ਬੈਠੀ ਅੰਦਰ।
ਚਲਾਓ ਫਿਰ।
ਗੱਡੀ ਦੂਰੋਂ ਆਪਾਂ ਆਈਆਂ ਥੱਕੀਆਂ ਟੁੱਟੀਆਂ।
ਉਹਨੂੰ ਕਹਿ ਕੁਝ ਖਾਣ ਨੂੰ ਦੇ ਦੇ, ਭੁੱਖ ਲੱਗੀ।
ਉਹ ਆਂਦੇ ਜਿੰਨਾ ਚਿਰ ਇਹਦਾ ਕੁਕੜੂ ਨਾ ਚੰਗੀ ਤਰ੍ਹਾਂ ਬੋਲਣ, ਉਹਨੇ ਨਹੀਂ ਦੇਣੀ।
ਆਹੋ, ਤੇ ਬੋਲਿਆ ਵੀ ਜਾਣਾ ਜਾਣਾ।
ਜਿੰਨਾ ਚਿਰ ਢਿੱਡ ਨਾਲ ਗਰੂੰ ਗਰੂੰ ਕਰਨਗੇ।
ਜੀ ਇੱਧਰ ਆ ਗਏ ਪਕੌੜੇ ਤੇ ਪੈ ਗਏ ਸਾਰੇ ਟੁੱਟ ਕੇ।
ਭੁੱਖ ਲੱਗੀ ਤੇ।
ਛੱਡਣਾ ਨਹੀਂ ਹੁਣ ਕੋਈ ਪਕੌੜਾ ਇਹਨਾਂ ਨੇ ਵਿੱਚ ਵਿੱਚ। ਆਹ ਵੇਖੋ, ਸਭ ਪੈ ਗਏ।
ਕਹਿਣਾ ਹੋਰ ਆ ਜਾਓ।
ਇੱਧਰ ਪਰਮਜੀਤ ਵਿਚਾਰੀ ਨੇ ਥੱਕ ਜਾਣਾ ਵਾ ਤੇ ਇਹਨਾਂ ਨੇ ਹਟਣਾ ਨਹੀਂ ਹੈ ਨਾ ਪਰਮਜੀਤ, ਇਹਨਾਂ ਨੂੰ ਕਹ ਥੋੜਾ ਖਾਇਓ ਵੀ।
ਨਾ ਨਾ, ਥੋੜਾ ਨਹੀਂ ਕਿਸੇ ਨੇ ਖਾਣਾ।
ਤੇ ਬਾਕੀ ਚਲੋ ਪਕੌੜੇ ਵਗੈਰਾ ਖਾ ਪੀ ਕੇ, ਰੱਜ ਫੁੱਟ ਕੇ ਤੇ ਫਿਰ ਤੁਹਾਨੂੰ ਮਿਲਦੇ ਆ, ਹਨਾ ਨਿਸ਼ਾ ਦੀਦੀ?
ਮਲਕੀਤ ਨੂੰ ਫੜਾ। ਹੈ ਨਹੀਂ ਹੋਈ ਗੱਡੀ ਫੜਾਈ ਇਹਨੂੰ ਮਲਕੀਤ ਨੂੰ।
ਮਮਤਾ। ਮਮਤਾ ਬਾਤ ਕਰ।
ਗਿਆਰਾਂ ਸਾਲਾਂ ਦੀ ਹੋ ਗਈਆਂ।
ਹੂੰ।
ਵਧਾਈਆਂ ਫਿਰ। ਚਲੋ, happy birthday to you, happy birthday to you, happy birthday dear Malhi, happy birthday to you. ਖੁਸ਼ ਹੋ ਜਾ ਮਸਾ, ਕੇਕ ਕੱਟਣ ਦੀ ਡਰ ਡਰ ਕੇ।
ਕੇਕ ਵੀ ਡਰਦੀ ਕੱਟਣ ਡਈ ਹੈ।
ਕੱਟਿਆ ਉਹਨੇ ਕੇਕ, ਉਹਨੂੰ ਖਵਾਓ।
ਇੱਕ ਮਿੰਟ, ਮੈਂ ਲੈ ਕੇ ਚਮਚ, ਰੁਕ ਜਾ।
ਖਵਾ ਦੋ ਯਾਰ। ਅੱਛਾ, ਉਹ ਲੈ ਕੇ ਆਉਣਗੇ ਅਜੇ। ਸਾਡਾ ਸਾਰਾ ਸਟਾਫ ਜਿਹੜਾ ਨਾ ਬੜਾ ਕਾਹਲਾ ਪਿਆ, ਛੇਤੀ ਜਾਣਾ।
ਜੇ ਘੁੰਮਣੀ ਹੁੰਦੀ ਨਾ ਤੇ ਫਿਰ ਤਾਂ ਅਸੀਂ ਭਾਵੇਂ ਰਾਤ ਅੱਠ ਵਜੇ ਚੱਲ ਜਾਂਦੇ, ਕੋਈ ਗੱਲ ਨਹੀਂ। ਇਹ ਥੋੜਾ ਪੈਂਦਾ ਵੀ ਹਟਵਾ ਜਿਹਾ ਨਾ।
ਇਹਦੇ ਵਿੱਚ ਪਾ ਦੋ ਨਾ, ਫਿਰ ਸਾਰੇ ਖਵਾ ਦੋ।
ਇਹਨਾਂ ਦੋਨਾਂ।
ਖਾਂਦੀ ਨਹੀਂ।
ਖਵਾਲਣ ਨੂੰ ਨਹੀਂ ਨਾ ਡਿਆ, ਬਾਹਰ ਕੱਢੀ ਜਾਂਦੇ ਬਾਅਦ ਚ।
ਫੋਟੋ ਵਾਲਾ ਹੈ ਨਹੀਂ ਕੋਈ?
ਉਹ ਵੇਲੇ।
ਆਹੋ ਯਾਰ, ਇੱਕ ਜਣਾ ਫੋਟੋ ਖਿੱਚ ਲਓ ਤੇ ਵਲੌਗਿੰਗ ਹੋਣੀ ਆ। ਫੋਟੋ ਖਿੱਚ ਲਓ ਕੋਈ।
ਮੇਰਾ ਫੋਨ ਫੜੋ ਦੀਦੀ ਅੰਦਰੋਂ।
ਕੁੜੀਆਂ ਦਾ ਮੂੰਹ ਵੇਖ ਕੇ ਭੱਜ ਜਾਂਦੀਆਂ ਵਾ ਨਾ।
ਚੱਲ ਕਰਾ ਕਰ।
ਬੈਠ ਜਾ, ਬੈਠ ਜਾ। ਅੱਗੇ ਹੋ ਜਾਂਦੀ, ਨਾਲੇ ਫੋਟੋ ਆ ਜਾਏਗੀ। ਕੰਮ ਰਹਿਣ ਦੇਣਾ ਇਹਨਾਂ ਹਾਂ ਵਾਲਾ।
ਯਾਰ ਇਹ ਯਾਦਗਿਰੀ ਚ ਵਾਲੀ।
ਫੋਟੋ ਖਿਚਵਾ ਲਓ ਫਿਰ ਨਾਲ ਹੋ ਕੇ, ਨਾਲ ਹੋ ਜਾਓ।
ਸਾਰੇ ਇਕੱਠੇ ਹੋ
ਨਾਲ।
ਆ ਜਾ ਸਾਰੇ।
ਵਾਰੀ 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 ਵਾਰੀ।
ਇਕੱਠੀ
ਨਹੀਂ, ਸਾਰਿਆਂ ਦੀ ਇਕੱਠੀ। ਤੁਸੀਂ ਵੀ ਆ ਜਾਓ।
ਇਧਰ ਆ।
ਇੱਧਰ ਆ ਜਾਓ।
ਚਲੋ, ਮੈਂ ਬਾਅਦ ਵਿੱਚ ਜਾਊਂਗੀ।
ਨਹੀਂ ਮਾਂ ਪੁੱਤ।
ਆਜੋ ਦੀਦੀ, ਤੁਸੀਂ ਵੀ ਆ, ਤੁਸੀਂ ਵੀ
ਮੈਂ ਕਾ ਕੇ
ਕੇਕ ਤਾਂ ਖਾ ਲਓ ਹੁਣ, ਤੁਹਾਡੇ ਪੈ
ਆ ਜਾ ਪਰਮਜੀਤ, ਆ ਜਾ, ਮਾੜੀ ਜੀ ਫੋਟੋ ਖਿੱਚ ਲਈ। ਮੇਰਾ ਤਾਂ ਰਹਿ ਗਿਆ ਉਹ। ਕੋਈ ਨਹੀਂ, ਉਹਨਾਂ ਨੇ ਫੋਟੋ ਖਿੱਚ ਲਈ। ਮੇਰੇ ਫੋਨ 'ਚ ਖਿੱਚ ਦੋ ਇੱਕ ਫੋਟੋ।
ਓਏ, ਕੋਈ ਨਹੀਂ, ਪਰਸ ਬਾਅਦ ਚ ਖੋਲ ਲਾਂਗੇ ਅਜੇ ਤੁਸੀਂ ਇੱਥੇ ਹੀ ਹੋ।
ਅਰੇ ਕਿਤੇ ਗਏ ਨਹੀਂ ਆ।
ਆ ਜਾਓ ਇੱਥੇ ਬਹਿ ਜਾਓ।
ਗੁਰਲੀਨ ਚੱਲ।
ਮੈਂ ਮੈਂ ਜਾਣਾ।
ਉਹ ਚੱਲ ਚੱਲ ਚੱਲ।
ਉਹ ਮੈਂ ਜਾਣਾ।
ਉਹ ਮੈਂ ਰਹਿ ਗਿਆ ਓਏ। ਆ ਫੜੀ, ਆ ਖਿੱਚੀ ਬਲਕੀ ਤੇ ਫੋਟੋ ਖਿੱਚੀ।
ਪਤਾ ਬਹੂ ਦਸ਼ੀ ਸ਼ਾਂ ਕਿਦਾ ਨਹੀਂ ਪਤਾ। ਉਹ ਲੋਕ ਗਿਆ ਆ ਵੇ ਆ ਗਏ ਆ ਸਾਰੇ, ਹੁਣ ਕੇਕ ਖਾਣਾ ਇਹਨਾਂ ਨੇ। ਅੱਗੇ ਪਕੌੜਿਆਂ ਨਾਲ ਜਿਹੜੇ ਰੱਜੇ, ਹੁਣ ਕੇਕ ਨਾਲ ਰੱਜਣਗੇ ਹੈ ਦਾਦੇ ਨਹੀਂ।
ਪਕੌੜੇ ਦਾ ਹੀ ਟੇਸਟ ਹੀ ਕੀਤੇ ਸੀ ਮਾੜੇ ਮਾੜੇ।
ਓ ਮਾਈ ਗੋਡ, ਓਏ ਕਿੱਡੀ ਇੱਧਰ ਜ਼ਿਆਦਾ ਖਾਦੇ ਗਏ।
ਉਦਾਂ ਹੀ ਆਪਾਂ ਬਸ
ਵੇਖ ਕੇ ਰੱਖਦੇ।
ਫਾਰਮੈਲਿਟੀ ਕੀਤੀ ਹਨਾ। ਉਹ ਚੜ ਗਏ ਟਰੈਕਟਰ ਤੇ। ਇਹ ਹੁਣ ਕੇਕ ਲਿਆਉਣ, ਵਿਚਾਰੇ ਇੰਨੀ ਸੇਵਾ ਕਰਨ ਦੇ, ਆਪ ਵੀ ਪ੍ਰਾਹੁਣੇ ਆਏ ਆ ਤੇ ਸਾਡੀ ਵੀ ਐਦਾਂ ਨਾ ਕਰੋ ਵੀ ਸਾਨੂੰ ਸ਼ਰਮ ਆਉਂਦੀ ਆ ਹਨਾ। ਉਹ ਵੀ ਪ੍ਰਾਹੁਣੇ ਆਏ ਆ, ਉਹਨਾਂ ਕੋਲ ਕੰਮ ਕਰਾਉਣ ਡਈ ਤੂੰ। ਆਹੋ।
ਇਹ ਪ੍ਰਾਹੁਣੇ ਸੱਦੇ ਹੀ ਕੰਮ ਕਰਾਉਣ ਵਾਸਤੇ।
ਥੋੜਾ ਜਿਹਾ ਦਿਓ ਯਾਰ। ਲਓ ਜੀ ਕੇਕ ਆ ਗਿਆ। ਇੱਧਰ ਫੜ ਲਈਆਂ ਪਲੇਟਾਂ, ਇਹਨਾਂ ਨਹੀਂ ਛੱਡਣਾ ਹੁਣ ਕੱਖ ਲੈ ਵੀ।
ਪਰਮਜੀਤ ਅੰਬ ਤੇ ਅਮਰੂਦ ਸੀ।
ਉਹ ਵੇਖੋ ਕਿੱਥੇ ਵੜੀ ਜੇ ਟਾਹਲੀ ਦੇ ਪਿੱਛੇ ਲੱਗਣ ਦੀ ਜਿੱਦਾਂ ਟਾਹਲੀ ਹੁੰਦੀ। ਲੈ ਵੀ ਕੋਈ ਹਾਲ ਨਹੀਂ ਇਹਨਾਂ ਦਾ। ਕੇਕ
ਬਾਏ ਬਾਏ।
ਕੇਕ ਖਾ ਲਏ ਆ ਇਹਨਾਂ ਨੇ, ਪਕੌੜੇ ਖਾ ਲਏ ਆ ਤੇ ਹੁਣ ਘਰਾਂ ਨੂੰ ਚੱਲੇ ਆ।
ਰੋਟੀ ਨਹੀਂ ਖਾਧੀ ਪਰ ਇਹ ਵੀ ਦੱਸ ਦੇ।
ਰੋਟੀ ਨਹੀਂ ਖਵਾਈ ਪਰਮਜੀਤ ਨੇ, ਬਣਾਈ ਨਹੀਂ।
ਪੱਕੀ ਰੋਟੀ ਛੱਡ ਕੇ ਚੱਲੀਆਂ, ਇਹ ਵੀ ਦੱਸ ਦੇ।
ਬਣਾਈ ਨਹੀਂ ਤੂੰ ਤੇ।
ਪਹਿਲਾਂ ਇਹਨੂੰ ਲਗਾਓ ਸੁਨੀਤਾ ਨੂੰ, ਇਹ ਨਾ ਕਿਤੇ
ਵੇਖ ਕੇ ਵੀ ਆ ਗਈ।
ਸਾਰਿਆਂ ਨੂੰ thank you ਬੋਲਦੇ।
ਵਿਖਾ ਦੇ ਇਹਨਾਂ ਨੂੰ, ਵਿਖਾ ਦੇ।
ਕੀ ਹੈ ਗਿਫਟ ਸਾਡੇ
ਵਿਖਾ ਦੋ। ਉਹ ਕਹਿੰਦੀ ਮੈਂ ਖੋਲ ਵੀ ਆਈ ਆ। ਮੈਂ ਕਿਹਾ ਮੈਨੂੰ ਦੱਸੀ ਕਿਵੇਂ ਦੇ ਲੱਗੇ।
ਇਹ ਤੁਹਾਡੇ ਤੋਂ ਵੀ ਜ਼ਿਆਦਾ ਕਾਲੇ ਆ।
ਚੱਲੀਏ ਫਿਰ, ਆ ਜਾਓ।
ਅਸੀਂ ਆਉਂਦੇ ਆ ਤੁਹਾਡੇ ਕੋਲ।
ਰੋਟੀ ਸੱਚ ਖਾ ਗਈ ਆ।
ਨਹੀਂ ਨਹੀਂ, ਰੋਟੀ ਨਹੀਂ ਖਾਣੀ ਆ, ਡੈਡੀ ਡਿਊਟੀ।
ਅੱਛਾ ਤੇ ਭਾਜੀ?
ਉਹ ਘਰੇ ਨਾ, ਸਕੂਲੋਂ ਆਏ ਫਿਰ ਕਰਨੇ।
ਇਹ ਸਾਹਮਣੇ ਪਿੰਡ ਆ ਵਾਣ ਜੇ।
ਅਸੀਂ ਜਾ ਕੇ ਫਿਰ ਉਹਨਾਂ ਨੂੰ ਤੋੜਨਾ।
ਹਾਂਜੀ ਹਾਂਜੀ, ਇੱਧਰ ਇਹ ਬੁੱਚੇ ਨੰਗਲ ਇੱਧਰ ਜੇ। ਆਹ ਪਿੰਡ ਜਿੱਥੋਂ ਤੁਸੀਂ ਇੱਧਰ ਨੂੰ ਮੁੜੇ ਉਹ ਬੁੱਚੇ ਨੰਗਲ ਸੀ। ਇਹ ਬੁੱਚੇ ਨੰਗਲ ਆ। ਹਾਂ।
ਹੁਣ ਅਸੀਂ ਚੱਲੀਏ ਤੇ ਘਰ ਜਾ ਕੇ ਮਿਲਾਂਗੇ। ਬਾਕੀਆਂ ਨੇ ਚੱਲ ਜਾਣਾ ਆਪਣੇ ਆਪਣੇ ਘਰੇ, ਮੈਂ ਮਿਲੂੰਗੀ ਤੁਹਾਨੂੰ। ਨਹੀਂ ਚਲੋ। ਪਾਣੀ। ਪਾਣੀ ਪੀ ਤੇ ਲਿਆ ਵਾ। ਪਾਣੀ ਪੀ ਜਾਣਾ ਹੈ, ਪਾਣੀ ਪੀ ਜਾਣਾ ਦਾਦੇ ਨਹੀਂ।
ਇੰਨੀਆਂ ਸ਼ੈਤਾਨੀਆਂ ਤੇ ਰੋਂਦੇ ਕਿਉਂ ਜੇ? ਕਿੱਥੇ ਚੱਲੇ ਜੇ? ਰਬਾਬ ਵੱਲ ਖੀਰੇ ਖਾਈ ਜਾਂਦੀ ਥੱਲੇ ਬਹਿ ਕੇ, ਹੋਰ ਕੋਈ ਕੰਮ ਨਹੀਂ ਹੈ। ਫੋਨ ਥੱਲੇ ਸੁੱਟਿਆ ਵਾ, ਖਿਡੌਣੇ ਥੱਲੇ ਸੁੱਟੇ ਆ ਤੇ ਕੁਛ ਨਹੀਂ ਇਹਦੇ ਮਤਲਬ ਹੈਗਾ। ਤੇ ਬਾਕੀ ਗਾਇਸ ਅਸੀਂ ਆ ਗਏ ਸੀ ਘਰ, ਤੇ ਘਰ ਆਏ ਨੂੰ ਮੈਨੂੰ ਹੋ ਗਏ ਆ ਦੋ ਘੰਟੇ ਹੋਈ ਗਏ ਹੋਣੇ ਆ ਤੇ ਵਲੌਗ ਕੰਟੀਨਿਊ ਨਹੀਂ ਕੀਤਾ। ਤੇ ਮੰਮੀ ਨੇ ਸ਼ਾਇਦ ਹੁਣ ਚਾਹ ਬਣਾਈ ਆ, ਚਾਹ ਪੀਵਾਂਗੇ। ਤੇ ਕੋਈ ਸਬਜ਼ੀ ਵੀ ਨਹੀਂ ਸੀ ਇਹਨਾਂ ਨੇ ਡਿਸਾਈਡ ਕੀਤਾ ਵੀ ਕਿਹੜੀ ਬਣਾਉਣੀ ਆ ਤੇ ਕਿਹੜੀ ਨਹੀਂ। ਤੇ ਹੁਣ ਆਂਦੇ ਆ ਵੀ ਕੜੀ ਬਣਾ ਲਈਏ, ਤੇ ਮੈਂ ਕਿਹਾ ਕੜੀ ਬਣਾ ਲਓ। ਹੁਣ ਲੱਗੇ ਆ ਕੜੀ ਬਣਾਉਣ। ਤੇ ਮੈਂ ਮੱਲੀ ਸਾਹਿਬ ਦੀ ਚਾਹ ਠੰਡੀ, ਮੱਲੀ ਸਾਹਿਬ ਚਾਹ ਠੰਡੀ ਪਾ ਦਾਂ, ਕਿਉਂਕਿ ਅਸੀਂ ਥੋੜਾ ਜਿਹਾ ਜਾਣਾ ਸੀ। ਕੁਛ ਕੁ ਜਾਣਿਆਂ ਦੀ ਇਹ ਸੋਚ ਆ ਵੀ ਕਦੀ ਕਹਿੰਦੇ ਇੱਥੇ ਜਾਣਾ, ਕਦੀ ਕਹਿੰਦੇ ਉੱਥੇ ਜਾਣਾ, ਬਟ ਕੀ ਕਰੀਏ, ਸਾਰੀ ਜ਼ਿੰਮੇਵਾਰੀ ਆ, ਫਿਰ ਕੰਮ ਕਰਨੇ ਪੈਂਦੇ ਆ। ਤੇ ਮੈਂ ਚਾਹ ਰੱਖੀ ਤੁਹਾਡੀ ਠੰਡੀ ਹੋਣ ਲਈ, ਤੇ ਤੁਸੀਂ ਪੀ ਲਓ, ਤੇ ਮੈਂ ਵੀ ਥੋੜੀ ਜਿਹੀ ਪੀ ਲਾਂ, ਫਿਰ ਚੱਲਦੇ ਆਂ। ਬਾਕੀ ਚਾਹ ਆਪਾਂ ਪਾ ਲਈ, ਵੇਖੋ ਚਾਹ ਪੀਣ ਦਾ ਤਰੀਕਾ। ਤੇ ਸਾਡੀ ਮੰਮੀ ਸਾਡੀ ਸਾਡੀ ਮੰਮੀ ਮੰਮੀ ਕੀ ਕਰਦੇ ਮੰਮੀ?
ਅਦਕਰ ਛਿੱਲਣ ਡਏ।
ਉਹ ਤਾਂ ਮੈਨੂੰ ਵੀ ਪਤਾ।
ਹੋਰ ਕੀ ਕਰਨਾ?
ਕੀ ਕਰਨ ਨੂੰ ਛਿੱਲਣ ਡੇ?
ਸਬਜ਼ੀ ਬਣਾਉਣੀ।
ਇਹ ਵਾਲੇ
ਐ ਬੜੇ ਠੰਡੇ ਹੋਏ ਬਣਾਈ ਦੀ।
ਕਿਉਂ ਗਰਮੀ ਚ ਨਹੀਂ? ਆ ਵੇਖ ਲਓ, ਫਿਰ ਤੁਰ ਕੇ ਆ ਗਈ ਜੇ ਮੈਡਮ।
ਮੈਂ ਤੂੰ ਬਣਾਉਣੀ ਅੱਜ, ਮੈਂ ਤਾਂ ਗੰਢਾ ਚੀਰਨਾ।
ਮੈਂ ਬਣਾ ਦੇਣੀ ਆ, ਕਿਹੜੀ ਗੱਲ ਕੀਤੀ?
ਤੂੰ ਬਣਾਉਣੀ।
ਸਬਜ਼ੀ ਬਣਾਉਣ ਦਾ ਕੋਈ ਵੱਡਾ ਇਸ਼ੂ ਆ? ਦੋ ਮਿੰਟ ਦਾ ਕੰਮ ਆ।
ਤਾਂ ਹੀ ਤੇ ਕਿਹਾ ਵਾ, ਇਸ਼ੂ ਕੋਈ ਨਹੀਂ, ਚੀਰ ਕੇ ਦਿੰਨੇ ਤੁਹਾਨੂੰ।
ਚੱਲ ਤੁਸੀਂ ਬੈਠੇ ਬੈਠੇ ਸਮਾਨ ਚੀਰ ਦਿਓ ਤੇ ਮੈਂ ਤੜਕਾ ਵਗੈਰਾ ਲਾਉਣੀ, ਸਬਜ਼ੀ ਵਗੈਰਾ ਬਣਾਉਣੀ ਆ। ਤੇ ਬਾਕੀ ਇਹ ਆ ਵੀ ਮੰਮੀ ਮਾੜਾ ਮੋਟਾ ਵਿਚਾਰੇ ਲਾਗੋ ਕਰਾ ਦਿੰਦੇ, ਇੰਨਾ ਹੀ ਬਹੁਤ ਆ। ਰਬਾਬ ਸਾਂਭ ਲੈਂਦੇ, ਇੰਨਾ ਹੀ ਬਹੁਤ ਹੁੰਦਾ। ਵਿਊ ਚੈੱਕ ਕਰੋ। ਤੇ ਬਾਕੀ ਚਲੋ ਮਿਲਦੇ ਆ ਫਿਰ ਮੱਲੀ ਸਾਹਿਬ ਦੇ ਨਾਲ। ਅੰਡੇ
ਐਨਕ ਨਹੀਂ ਲੱਭਣ ਡਈ ਯਾਰ।
ਪੌੜੀ ਤੇ।
ਪੌੜੀਆਂ ਤੇ।
ਮੰਮੀ ਆਂਦੇ ਪੌੜੀਆਂ ਤੇ ਪਈ ਆ। ਮੰਮੀ ਨੂੰ ਸਾਰੀ ਅੱਖਾਂ 'ਚ ਮੰਮੀ ਨੂੰ।
ਚਲੀਏ ਫਿਰ।
ਉਹ ਮੈਂ ਚੁੱਕ ਕੇ ਉੱਥੇ ਰੱਖਤੀ।
ਹਾਂ ਮੈਂ ਆ ਰਹਿ ਗਈ ਮੇਰੀ ਮਾਸਾ ਕਿ ਚਾਹ ਵੇਖੋ।
ਲੋਕੀ ਅੱਗ ਵੇ ਲਾਉਂਦੇ ਤੇ ਉਧਰ ਕਣਕਾਂ ਪੱਕਣ।
ਅੱਗ ਲਾਉਣ ਦਾ ਹੁਣ ਟਾਈਮ ਹੈ ਜਿਹੜਾ ਲੋਕੀ ਅੱਗ ਲਾਈ ਜਾਂਦੇ ਆ।
ਆ ਕਿਹਨੂੰ ਲਾਉਣ ਦੇ ਪਰਾਲੀ ਦੇ ਖੋਲ ਲਾਉਂਦੇ।
ਆਹ ਨਹੀਂ, ਉਹਨੂੰ ਲਾਈ ਹੋਣੀ ਆ ਸਰੋਂ ਦੇ,
ਅੱਗ ਤੇ ਲਾਉਣੀ ਨਹੀਂ ਚਾਹੀਦੀ।
ਅੱਛਾ ਅੱਛਾ।
ਸਰੋਂ ਦੇ ਨੂੰ।
ਬੜਾ ਟੌਰ ਮਾਰਦੇ ਜੇ, ਕੀ ਗੱਲ ਤੁਸੀਂ?
ਕੋਈ ਨਹੀਂ, ਵੇਖ ਕੇ।
ਟੋਰ ਕਾਦਾ ਸਾਡਾ ਭਰਾ।
ਅਸੀਂ ਤੇ ਪਾਰਟੀ ਅਟੈਂਡ ਕਰਕੇ ਆਏ, ਖਾ ਪੀ ਕੇ ਆਏ।
ਓਏ ਚੀਕਾ
ਚੱਲ ਆ ਜਾ।
ਆ ਜਾਓ ਫਿਰ ਛੇਤੀ ਹੀ ਲੈ ਆਓ ਐਨਕ।
ਲਾਉਣੀ ਕੱਲਾ ਕੇ।
ਇੱਥੇ ਮੇਰੀ ਨਾ ਚੁੰਨੀ ਪਈ ਹੋਣੀ, ਲੈ ਆਇਓ।
ਇਹਨੂੰ ਲੈ ਜਾਓ ਨਾਲ ਹੀ। ਹੈਂ?
ਲੈ ਜਾਂਦੇ ਜਾਂਦੀ ਜਾਣਾ ਰਬਾਬ?
ਹਾਂ, ਲੈ ਜਾਓ।
ਜਾਓ ਸੈਂਡਲ ਲੈ ਆਓ, ਪਾਪਾ ਨੂੰ ਕਹੋ ਸੈਂਡਲ ਲਿਆ ਦਿਓ ਅੰਦਰੋਂ।
ਘੜੀ ਖਲਾ ਖਲੋ ਜਾਣਾ, ਲੈ ਜਾਓ।
ਹਾਂ ਜਾਓ ਲੈ ਆਓ ਸੈਂਡਲ। ਹਾਂਜੀ ਹਾਂਜੀ ਲੈ ਆਓ ਸੈਂਡਲ। ਉਹ ਨਹੀਂ, ਉਹਨੇ ਨਹੀਂ ਖੜੇ, ਅੰਦਰ ਪਏ, ਲਿਆਓ।
ਵੱਡੀ ਸਿਆਣੀ ਜੀ। ਰੋਟੀ ਪਾਣੀ ਅਸੀਂ ਲੱਗੇ ਆ ਖਾਣ ਪੀਣ ਤੇ ਬਾਕੀ ਇਹ ਕਿ ਕੰਮ ਆਪਾਂ ਕਰ ਰਹੇ ਆ ਤੇ ਦੱਸਾਂਗੇ ਤੁਹਾਨੂੰ ਕਮਿੰਗ ਸੂਨ, ਜਲਦੀ ਆ ਰਿਹਾ ਇੱਕ ਨਿਊ ਸਰਪ੍ਰਾਈਜ਼। ਬਾਕੀ ਇਹ ਆ ਕਿ ਵਲੌਗ ਤਾਂ ਅਸੀਂ ਕਰ ਰਹੇ ਹਾਂ ਇੱਥੇ ਐਂਡ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸੁਣਾ ਜਾਂ ਕਮੈਂਟ ਕਰਨਾ ਨਾ ਭੁੱਲਿਓ ਤੇ ਜੇ ਵੀਡੀਓ ਤੇ ਵਲੌਗ ਵਧੀਆ ਲੱਗਦੇ ਹੋਣ ਤੇ ਕਮੈਂਟ ਜ਼ਰੂਰ ਦਿਆ ਕਰੋ। ਬਾਕੀ ਇਹ ਗੱਲ ਦੱਸਿਓ ਕਿ ਤੁਹਾਨੂੰ ਬਰਥਡੇ ਵਲੌਗ ਜਿਹੜਾ ਉਹ ਕਿਵੇਂ ਦਾ ਲੱਗਾ ਤੇ ਮਿਲਦੇ ਆ ਨਵੀਂ ਵੀਡੀਓ 'ਚ। Bye bye guys.